ਸ੍ਰੀ ਚਮਕੌਰ ਸਾਹਿਬ ਵਿਖੇ ਗੁਰਦੁਆਰਾ ਸ੍ਰੀ ਗੜ੍ਹੀ ਸਾਹਿਬ ਬਣਿਆ ਹੋਇਆ ਹੈ। ਇਹ ਉਹ ਪਵਿੱਤਰ ਸਥਾਨ ਆ ਜਿੱਥੇ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਛੱਡਣ ਉਪਰੰਤ 7 ਪੋਹ ਨੂੰ ਸ੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਆਪਣੇ ਦੋ ਵੱਡੇ ਸਾਹਿਬਜ਼ਾਦਿਆਂ, ਪੰਜ ਪਿਆਰੇ ਅਤੇ 40 ਸਿੰਘਾਂ ਸਮੇਤ ਬਾਗ ਦੇ ਵਿੱਚ ਉਤਾਰ ਕੀਤਾ, ਜਿੱਥੇ ਹੁਣ ਗੁਰਦੁਆਰਾ ਦਮਦਮਾ ਸਾਹਿਬ ਬਣਾਇਆ ਗਿਆ। ਇੱਥੋਂ ਗੁਰੂ ਜੀ ਨੇ ਆਪਣੇ ਕੁਝ ਸਿੰਘਾਂ ਨੂੰ ਭੇਜ ਕੇ ਉੱਚੀ ਥਾਂ ਅਟਾਰੀ ਵਾਲੀ ਹਵੇਲੀ ਦੇ ਮਾਲਕ ਰਾਏ ਜਗਤ ਸਿੰਘ ਸਿਉਂ ਅਤੇ ਰੂਪਚੰਦ ਨਾਲ ਗੜ੍ਹੀ ਲੈਣ ਸੰਬੰਧੀ ਰਾਬਤਾ ਕੀਤਾ। ਇਹਨਾਂ ਦੋਵਾਂ ਭਰਾਵਾਂ ਨੇ ਗੜ੍ਹੀ ਗੁਰੂ ਜੀ ਨੂੰ ਸੌਂਪ ਦਿੱਤੀ ਅਤੇ ਆਪ ਪਰਿਵਾਰ ਸਮੇਤ ਇੱਥੋਂ ਚਲੇ ਗਏ। ਗੁਰੂ ਜੀ ਨੇ ਹਵੇਲੀ ਨੂੰ ਛੋਟੀ ਗੜ੍ਹੀ ਦਾ ਰੂਪ ਦਿੱਤਾ ਤੇ ਮੋਰਚਾ ਬੰਦੀ ਕੀਤੀ। ਗੜ੍ਹੀ ਦੇ ਚਾਰੇ ਪਾਸੇ ਅੱਠ-ਅੱਠ ਸਿੰਘ ਤਾਇਨਾਤ ਕੀਤੇ। ਰਾਤ ਨੂੰ ਮੁਗਲਾਂ ਅਤੇ ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੜ੍ਹੀ ਨੂੰ ਘੇਰਾ ਪਾ ਲਿਆ। 8 ਪੋਹ ਨੂੰ ਦਿਨ ਦੇ ਵਿੱਚ ਘਮਸਾਨ ਦਾ ਯੁੱਧ ਹੋਇਆ, ਜਿਸ ਵਿੱਚ ਗੁਰੂ ਸਾਹਿਬ ਦੇ ਦੋ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਸਮੇਤ ਕਈ ਸਿੰਘ ਸ਼ਹੀਦ ਹੋ ਗਏ, ਪਰ ਮੁਗਲ ਫੌਜਾਂ ਗੜ੍ਹੀ ਨੂੰ ਨਾ ਜਿੱਤ ਸਕੀਆਂ। ਰਾਤ ਨੂੰ ਗੁਰੂ ਜੀ ਨੂੰ ਪੰਜਾਂ ਸਿੰਘਾਂ ਨੇ ਇਕੱਠਾ ਹੋ ਕੇ ਬੇਨਤੀ ਕੀਤੀ ਕਿ ਤੁਸੀਂ ਗੜ੍ਹੀ ਨੂੰ ਛੱਡ ਕੇ ਕਿਤੇ ਚਲੇ ਜਾਓ। ਗੁਰੂ ਜੀ ਨੇ ਪੰਜਾਂ ਸਿੰਘਾਂ ਦਾ ਹੁਕਮ ਮੰਨ ਕੇ ਭਾਈ ਸੰਗਤ ਸਿੰਘ ਨੂੰ ਕਲਗੀ ਦੇ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਸਮੇਤ ਗੜ੍ਹੀ ਦੇ ਵਿੱਚੋਂ ਨਿਕਲ ਗਏ ਅਤੇ ਉੱਚੀ ਥਾਂ ਜਾ ਕੇ ਗੁਰੂ ਜੀ ਨੇ ਤਾੜੀ ਮਾਰਦੇ ਹੋਏ ਕਿਹਾ ਕਿ ਹਿੰਦ ਦਾ ਪੀਰ ਜਾ ਰਿਹਾ। ਅੱਗੋਂ ਗੁਰੂ ਜੀ ਨੇ ਮਾਛੀਵਾੜੇ ਦੇ ਜੰਗਲਾਂ ਦੇ ਵੱਲ ਚਾਲੇ ਪਾ ਦਿੱਤੇ। ਅਗਲੇ ਦਿਨ 9 ਪੋਹ ਨੂੰ ਗੜ੍ਹੀ ਅੰਦਰ ਮੁਗਲਾਂ ਦੇ ਨਾਲ ਲੋਹਾ ਲੈਂਦੇ ਹੋਏ ਭਾਈ ਸੰਗਤ ਸਿੰਘ, ਭਾਈ ਕੋਠਾ ਸਿੰਘ ਅਤੇ ਭਾਈ ਮਦਨ ਸਿੰਘ ਸ਼ਹੀਦੀ ਪਾ ਗਏ ਅਤੇ ਹੁਣ ਇਸ ਅਸਥਾਨ ਤੇ ਗੁਰੂ ਜੀ ਦੇ ਵੱਡੇ ਸਾਹਿਬਜ਼ਾਦਿਆਂ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਹਰ ਸਾਲ 6, 7 ਅਤੇ 8 ਪੋਹ ਨੂੰ ਸ਼ਹੀਦੀ ਜੋੜ ਮੇਲਾ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਜਸਵੀਰ ਸਿੰਘ ਨੇ ਕੀ ਕਿਹਾ, ਇੱਕ ਵਾਰ ਤੁਸੀਂ ਵੀ ਸੁਣੋ।
ਵੀਰ ਜੀ, ਆਪਣੇ ਸ਼ਹੀਦੀ ਪੰਦਰਵਾੜਾ ਸ਼ੁਰੂ ਹੋ ਰਿਹਾ ਹੈ। ਹਾਂਜੀ। ਤੇ ਤੁਸੀਂ ਇੱਥੋਂ ਦੇ ਸਿੱਖ ਇਤਿਹਾਸ ਤੇ ਚਾਨਣਾ ਪਾਓਗੇ?
ਹਾਂਜੀ, ਆਪ ਜੀ ਦੇ ਇਸ ਚੈਨਲ ਦੇ ਮਾਧਿਅਮ ਰਾਹੀਂ ਆਪ ਸੰਗਤ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅਨੰਦਪੁਰ ਸਾਹਿਬ ਦੀ ਕਿਲ੍ਹਾ ਛੱਡਣ ਤੋਂ ਉਪਰੰਤ ਸਾਹਿਬ ਜੀ ਦੇ ਪਰਿਵਾਰ ਦਾ ਸਰਸਾ ਨਦੀ ਤੇ ਆ ਕਰਕੇ ਵਿਛੋੜਾ ਹੁੰਦਾ। ਤਿੰਨ ਹਿੱਸਿਆਂ ਵਿੱਚ ਸਤਿਗੁਰੂ ਜੀ ਦਾ ਪਰਿਵਾਰ ਵੰਡ ਜਾਂਦਾ ਹੈ। ਇੱਕ ਹਿੱਸਾ ਦਿੱਲੀ ਵੱਲ ਤੁਰ ਜਾਂਦਾ ਹੈ, ਇੱਕ ਮੋਰਿੰਡੇ ਕੋਤਵਾਲ ਤੋਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਾ ਕਰਕੇ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਸ਼ਹਾਦਤਾਂ ਪਾਉਂਦੇ। ਇੱਕ ਹਿੱਸਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਔਰ ਉਹਨਾਂ ਦੇ ਨਾਲ ਤਕਰੀਬਨ 40 ਸਿੱਖ ਜਿਹੜੇ ਆ ਉਹ ਸਰਸਾ ਨਦੀ ਪਾਰ ਕਰਕੇ ਲਹਿੰਦੇ ਵੱਲ ਨੂੰ ਹੋ ਤੁਰਦੇ ਆ। ਬੂਰ ਮਾਜਰੇ ਤੋਂ ਹੁੰਦੇ, ਬ੍ਰਾਹਮਣ ਮਾਜਰੇ ਤੋਂ ਹੁੰਦੇ ਚਮਕੌਰ ਸਾਹਿਬ ਦੀ ਧਰਤੀ ਤੇ ਪੁੱਜਦੇ ਆ। ਇੱਥੇ ਆ ਕਰਕੇ ਸਤਿਗੁਰੂ ਜੀ ਇੱਕ ਬਾਗ ਦੇ ਵਿੱਚ ਆਪਣਾ ਉਤਾਰਾ ਕਰਦੇ ਆ। ਜਿਸ ਥਾਂ ਤੇ ਸਤਿਗੁਰੂ ਜੀ ਨੇ ਆਪਣਾ ਉਤਾਰਾ ਕੀਤਾ, ਉੱਥੇ ਅੱਜ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਹੈ ਜੀ। ਉੱਥੋਂ ਫਿਰ ਸਤਿਗੁਰੂ ਜੀ ਨੂੰ ਖਬਰ ਮਿਲਦੀ ਹੈ ਕਿ ਦਿੱਲੀ ਤੋਂ ਬਹੁਤ ਵੱਡਾ ਭਾਰੀ ਲਸ਼ਕਰ ਫੌਜ ਦਾ ਚੜ੍ਹ ਕੇ ਆਪ ਜੀ ਦੇ ਮਗਰ ਆ ਰਿਹਾ। ਸਤਿਗੁਰੂ ਜੀ ਫਿਰ ਆਪਣੇ ਇੱਕ ਸਿੱਖ ਨੂੰ ਭੇਜ ਕਰਕੇ ਇਸ ਚਮਕੌਰ ਦੀ ਧਰਤੀ ਤੇ ਕੋਈ ਮਹਿਫੂਜ਼ ਜਗ੍ਹਾ ਜਿਹੜੀ ਉਹ ਲੱਭਦੇ ਆ। ਸੋ ਸਤਿਗੁਰੂ ਜੀ ਦੇ ਸਿੱਖ ਇਸ ਗੜ੍ਹੀ ਵੱਲ ਇਸ਼ਾਰਾ ਕਰਦੇ ਆ, ਗੜ੍ਹੀ ਸਤਿਗੁਰੂ ਜੀ ਖਰੀਦਦੇ ਆ। ਇਸ ਗੜ੍ਹੀ ਵੱਲ ਸਤਿਗੁਰੂ ਜੀ ਆਪਣੇ ਸਾਹਿਬਜ਼ਾਦਿਆਂ ਦੇ ਲਵ ਲਸ਼ਕਰ ਸਹਿਤ ਸਤਿਗੁਰੂ ਜੀ ਜਾਂਦੇ। ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਕਿ ਮਹਾਰਾਜ ਇਸ ਗੜ੍ਹੀ ਨੂੰ ਵੇਖਦੇ ਆ। ਸਤਿਗੁਰੂ ਜੀ ਇਸ ਗੜ੍ਹੀ ਵੱਲ ਤੱਕ ਕੇ ਕਹਿੰਦੇ ਆ, जिस खित्ते में हम कहते थे आना ये वही है, कल बच्चों को जहाँ पे है कटाना ये वही है, कल लुट के जिस जगह से है जाना ये वही है, हर धरती कहती है हाँ ये ठिकाना वही है। ਸੋ ਸਤਿਗੁਰੂ ਜੀ ਇਸ ਗੜ੍ਹੀ ਵੱਲ ਵੇਖ ਕੇ ਕਿਆਸ ਕਰਦੇ ਆ ਕਿ ਇੱਥੇ ਮੈਂ ਆਪਣੇ ਜਿਗਰ ਦੇ ਟੋਟਿਆਂ ਨੂੰ, ਆਪਣੇ ਸਿੱਖਾਂ ਨੂੰ, ਆਪਣੇ ਸਿੰਘਾਂ ਦੀਆਂ ਸ਼ਹਾਦਤਾਂ ਕਰਵਾ ਦੇਣੀਆਂ। ਰਾਤ ਸਤਿਗੁਰੂ ਜੀ ਇਸ ਗੜ੍ਹੀ ਵਿੱਚ ਰੁਕਦੇ ਆ। ਇੱਥੇ ਫਿਰ ਸਤਿਗੁਰੂ ਜੀ ਰਾਤ ਕੱਟਦੇ ਆ ਤਾਂ ਦਿੱਲੀ ਤੋਂ ਆਈਆਂ ਹੋਈਆਂ ਫੌਜਾਂ ਇਸ ਗੜ੍ਹੀ ਨੂੰ ਚਾਰੋਂ ਪਾਸੋਂ ਜਿਹੜੇ ਆ ਉਹ ਘੇਰਾ ਪਾ ਲੈਂਦੀਆਂ। ਸਤਿਗੁਰੂ ਜੀ ਨੂੰ ਪਹਿਰੇਦਾਰ ਸਿੱਖ ਆ ਕਰਕੇ ਦੱਸਦੇ ਹਨ ਕਿ ਚਾਰੇ ਪਾਸੇ ਜਿਹੜੀਆਂ ਮੁਗਲ ਫੌਜਾਂ ਨੇ ਘੇਰਾ ਪਾ ਲਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਸਿੱਖਾਂ ਦੇ ਨਾਲ ਫਿਰ ਇਸ ਮੈਦਾਨੇ ਜੰਗ ਵਿੱਚ ਜੂਝਣ ਦੇ ਲਈ ਨਿਉਂਤ ਕਰਦੇ ਆ। ਸਤਿਗੁਰੂ ਜੀ ਪੰਜ ਪੰਜ ਸਿੱਖਾਂ ਦਾ ਜਥਾ ਜਿਹੜਾ ਬਣਾ ਕਰਕੇ ਇਸ ਗੜ੍ਹੀ ਤੋਂ ਬਾਹਰ ਨਿਕਲ ਕੇ ਸ਼ਹਾਦਤ ਦੇ ਜਾਮ ਪੀਣ ਦਾ ਸਤਿਗੁਰੂ ਜੀ ਹੁਕਮ ਕਰਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਗਿਆ ਮੰਨ ਕਰਕੇ ਗੁਰੂ ਸਾਹਿਬ ਜੀ ਦੀ ਆਗਿਆ ਵਿੱਚ ਰਹਿੰਦੇ ਹੋਏ ਇੱਕ ਇੱਕ ਕਰਕੇ ਪੰਜ ਪੰਜ ਸਿੱਖਾਂ ਦਾ ਜਿਹੜਾ ਜਥਾ ਹੈ, ਸਿੰਘਾਂ ਦਾ ਜਥਾ ਇਸ ਗੜ੍ਹੀ ਵਿੱਚੋਂ ਬਾਹਰ ਜਾਂਦਾ ਹੈ, ਸ਼ਹਾਦਤਾਂ ਪਾਉਂਦਾ। ਉਹਨਾਂ ਵਿੱਚ ਹੀ ਸਤਿਗੁਰੂ ਜੀ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ ਸਾਹਿਬ ਜੀ, ਉਹ ਆਪਣੀ ਤਿਆਰੀ ਕਰਕੇ ਇਸ ਮੈਦਾਨੇ ਜੰਗ ਵੱਲ ਉਤਰਨ ਦਾ ਸਤਿਗੁਰੂ ਜੀ ਕੋਲ ਅਰਦਾਸਾਂ ਸੋਧਦੇ ਨੇ। ਮਹਾਰਾਜ ਜੀ ਖੁਸ਼ੀ ਨਾਲ ਉਹਨਾਂ ਨੂੰ ਰਵਾਨਗੀ ਦੇ ਕਰਕੇ ਸਤਿਗੁਰੂ ਜੀ ਜੈਕਾਰੇ ਛੱਡਦੇ ਆ, ਸ਼ਹਾਦਤਾਂ ਹੁੰਦੀਆਂ ਨੇ। ਉਹਨਾਂ ਤੋਂ ਉਪਰੰਤ ਸਤਿਗੁਰੂ ਜੀ ਦੇ ਦੂਜੇ ਫਰਜ਼ੰਦ ਬਾਬਾ ਜੁਝਾਰ ਸਿੰਘ ਜੀ, ਜਿਨ੍ਹਾਂ ਦੀ ਮਹਿਜ਼ ਤਕਰੀਬਨ 13-14 ਸਾਲ ਦੀ ਉਮਰ ਹੈ, ਉਹ ਸਤਿਗੁਰੂ ਜੀ ਕੋਲ ਆ ਕਰਕੇ ਆਗਿਆ ਲੈਂਦੇ ਆ। ਮਹਾਰਾਜ ਜੀ ਆਪਣੇ ਪੱਥੇ ਵਿੱਚੋਂ ਤੀਰ ਬਖਸ਼ਦੇ ਆ, ਸਤਿਗੁਰੂ ਜੀ ਘੋੜੇ ਤੇ ਬਿਠਾਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਮੁੱਖ ਚੁੰਮ ਕੇ ਆਪਣੇ ਪੁੱਤਰ ਨੂੰ ਇਸ ਗੜ੍ਹੀ ਦੇ ਵਿੱਚੋਂ ਬਾਹਰ ਕੱਢਦੇ ਆ ਤੇ ਮਹਾਰਾਜ ਜੀ ਜੈਕਾਰੇ ਲਾਉਂਦੇ ਹੋਏ ਆਪਣੇ ਪੁੱਤਰ ਨੂੰ ਜੰਗ ਵੱਲ ਤੋਰ ਦਿੰਦੇ ਆ। ਸੋ ਸਤਿਗੁਰੂ ਜੀ ਜੰਗ ਵੱਲ ਜਾਂਦੇ ਆ, ਸਾਹਿਬ ਜੀ ਦੇ ਸਾਹਿਬਜ਼ਾਦੇ ਜਿਹੜੇ ਉਹ ਜੰਗ ਵੱਲ ਜਾਂਦੇ ਆ, ਸ਼ਹਾਦਤਾਂ ਹੁੰਦੀਆਂ ਨੇ। ਸ਼ਹਾਦਤਾਂ ਉਪਰੰਤ ਸਤਿਗੁਰੂ ਜੀ ਤਿਆਰੀ ਕਰਦੇ ਆ, ਪਰ ਖਾਲਸਾ ਜਿਹੜਾ ਹੈ ਉਹ ਸਤਿਗੁਰੂ ਜੀ ਨੂੰ ਹੁਕਮ ਕਰਦਾ ਹੈ ਕਿ ਆਪ ਜੀ ਇਸ ਜੰਗ ਵੱਲ ਨਾ ਜਾਣ ਕੇ ਇੱਥੋਂ ਆਪ ਜੀ ਮਹਿਫੂਜ਼ ਦੂਜੀ ਥਾਂ ਤੇ ਜਾ ਕਰਕੇ ਹੋਰ ਖਾਲਸਾ ਸਿਰਜੋ, ਤਾਂ ਜੋ ਜ਼ੁਲਮ ਤੇ ਜ਼ਾਲਮ ਦੇ ਖਿਲਾਫ ਜਿਹੜੀ ਉਹ ਜੰਗ ਜਾਰੀ ਰਹਿ ਸਕੇ। ਸਤਿਗੁਰੂ ਜੀ ਨਾ ਚਾਹੁੰਦੇ ਹੋਇਆਂ ਵੀ ਖਾਲਸੇ ਦਾ ਹੁਕਮ ਮੰਨ ਕੇ ਸਿਰ ਨਿਵਾਉਂਦੇ ਆ। ਮਹਾਰਾਜ ਆਪਣਾ ਕਲਗੀ ਤੋੜਾ ਜਿਹੜਾ ਉਹ ਆਪਣੇ ਖਾਲਸੇ ਨੂੰ ਬਖਸ਼ਦੇ ਆ। ਸਤਿਗੁਰੂ ਜੀ ਗੁਰਿਆਈ ਖਾਲਸੇ ਨੂੰ ਬਖਸ਼ਦੇ ਆ। ਸਤਿਗੁਰੂ ਜੀ ਮੱਥਾ ਟੇਕ ਕਰਕੇ ਇੱਕ ਖਾਲਸੇ ਅੱਗੇ ਅਰਦਾਸ ਬੇਨਤੀ ਕਰਦੇ ਆ, ਪੰਜਾਂ ਸਿੰਘਾਂ ਦੇ ਅੱਗੇ, ਕਿ ਮੈਂ ਇਸ ਗੜ੍ਹੀ ਨੂੰ ਛੱਡਣ ਲੱਗਿਆ ਤਾੜੀ ਮਾਰ ਕੇ ਜਾਣਾ ਚਾਹੁੰਦਾ, ਵੰਗਾਰ ਪਾ ਕੇ ਜਾਣਾ ਚਾਹੁੰਦਾ, ਤਾਂ ਜੋ ਕੋਈ ਮੈਨੂੰ ਕੱਲ੍ਹ ਨੂੰ ਇਸ ਗੜ੍ਹੀ ਦਾ, ਇਸ ਜੰਗ ਦਾ ਜਿਹੜਾ ਕੋਈ ਭਗੌੜਾ ਨਾ ਆਖੇ। ਸਤਿਗੁਰੂ ਜੀ ਦੀ ਇਹ ਬੇਨਤੀ ਖਾਲਸਾ ਪ੍ਰਵਾਨ ਕਰਦਾ ਹੈ। ਮਹਾਰਾਜ ਜੀ ਆਪਣੇ ਖਾਲਸੇ ਨੂੰ ਗੁਰਿਆਈ ਬਖਸ਼ਿਸ਼ ਕਰਕੇ ਇੱਥੋਂ ਜਦੋਂ ਜਾਂਦੇ ਆ, ਕੁਝ ਕੁ ਦੂਰੀ ਤੇ ਜਾ ਕੇ ਸਤਿਗੁਰੂ ਜੀ ਸਾਡੇ ਸਿੱਖ ਸਰੋਤ ਕਹਿੰਦੇ ਆ ਕਿ ਉੱਚੀ ਆਵਾਜ਼ ਵਿੱਚ ਕਹਿੰਦੇ ਆ ਕਿ ਪੀਰ ਹਿੰਦ ਮੇਰਾ ਵਤਨ, ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਵਿੱਚ ਬਲ ਹੈ ਤੇ ਉਹ ਰੋਕ ਸਕਦਾ ਹੈ। ਸੋ ਸਤਿਗੁਰੂ ਜੀ ਦੀ ਮਾਰੀ ਉਸ ਤਾੜੀ ਦਾ, ਪਾਈ ਉਸ ਵੰਗਾਰ ਦਾ ਕੋਈ ਜਵਾਬ ਨਹੀਂ ਆਉਂਦਾ। ਸਤਿਗੁਰੂ ਜੀ ਫਿਰ ਇਸ ਅਸਥਾਨ ਨੂੰ ਛੱਡ ਕੇ, ਇਸ ਗੜ੍ਹੀ ਨੂੰ ਛੱਡ ਕੇ ਮਾਛੀਵਾੜੇ ਦੇ ਜੰਗਲਾਂ ਨੂੰ ਹੋ ਤੁਰਦੇ। ਇੱਥੇ ਰਸਤੇ ਵਿੱਚ ਜਾਂਦੇ ਆ ਸਤਿਗੁਰੂ ਜੀ ਇੱਕ ਅਸਥਾਨ ਤੇ ਰੁਕਦੇ ਆ। ਉੱਥੇ ਸਿੱਖ ਸੰਗਤ ਸਤਿਗੁਰੂ ਜੀ ਕੋਲ ਪੁੱਜਦੀ ਆ। ਉਹਨਾਂ ਵਿੱਚ ਹੀ ਮਾਤਾ ਸ਼ਰਨ ਕੌਰ ਜੀ, ਕਈ ਇਤਿਹਾਸਿਕ ਸਰੋਤ ਆਖਦੇ ਆ ਭਾਈ ਰਾਮਾ ਜੀ, ਤਰਲੋਕਾ ਜੀ, ਉਹਨਾਂ ਤੱਕ ਇਹ ਖਬਰ ਪੁੱਜਦੀ ਹੈ ਕਿ ਇੱਥੇ ਬੀਤੀ ਰਾਤ ਜਿਹੜੀ ਜੰਗ ਹੋਇਆ ਤਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਹੈ, ਪੰਜਾਂ ਪਿਆਰਿਆਂ ਵਿੱਚੋਂ ਤਿੰਨਾਂ ਪਿਆਰਿਆਂ ਦੀ ਸ਼ਹਾਦਤ ਹੋ ਗਈ ਹੈ, ਤਕਰੀਬਨ 40 ਸਿੱਖ ਜਿਹੜੇ ਉਹ ਸ਼ਹੀਦੇ ਜਾਮ ਜਿਹੜਾ ਉਹ ਪੀ ਕਰਕੇ ਸਤਿਗੁਰੂ ਜੀ ਦੇ ਪ੍ਰਵਾਨ ਹੋ ਗਏ ਹਨ। ਤਾਂ ਉਹ ਉਹਨਾਂ ਦੇ ਸ਼ਹੀਦਾਂ ਦੇ ਸਰੀਰਾਂ ਦੀ ਸੇਵਾ ਸੰਭਾਲ ਦੇ ਲਈ ਇੱਥੇ ਪੁੱਜਦੇ ਆ। ਸਰੀਰ ਸਾਰੇ ਟੋਲ ਕਰਕੇ ਇੱਕ ਥਾਂ ਤੇ ਇਕੱਤਰ ਕੀਤੇ ਜਾਂਦੇ ਆ। ਸਮੂਹਿਕ ਤੌਰ ਤੇ ਉਹਨਾਂ ਦਾ ਇੱਕ ਅੰਗੀਠਾ ਬਣਾ ਕਰਕੇ ਸੰਸਕਾਰ ਕੀਤਾ ਜਾਂਦਾ ਹੈ। ਕੁਝ ਇਤਿਹਾਸਿਕ ਸਰੋਤ ਲਿਖਦੇ ਆ ਕਿ ਬਲਦੀ ਹੋਈ ਅੱਗ ਚਿਖਾ ਨੂੰ ਵੇਖ ਕਰਕੇ ਮੁਗਲ ਫੌਜਾਂ ਆਉਂਦੀਆਂ ਔਰ ਬੀਬੀ ਸ਼ਰਨ ਕੌਰ ਜੀ ਨੂੰ ਵੀ ਉਸੇ ਵਕਤ ਹੱਥੋਂ ਹੱਥ ਦੀ ਲੜਾਈ ਦੇ ਵਿੱਚ ਸ਼ਹਾਦਤ ਦਾ ਜਾਮ ਪਿਆ ਦਿੱਤਾ ਜਾਂਦਾ ਔਰ ਬਲਦੀ ਹੋਈ ਚਿਖਾ ਵਿੱਚ ਸੁੱਟ ਦਿੱਤਾ ਜਾਂਦਾ ਹੈ। ਸੋ ਤਕਰੀਬਨ ਇਸ ਅਸਥਾਨ ਦਾ ਜਿਹੜਾ ਵਡਮੁੱਲਾ ਇਤਿਹਾਸ ਇਹ ਹੈ ਕਿ ਇੱਥੇ ਸਤਿਗੁਰੂ ਜੀ ਦੇ ਦੋ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ, ਬਾਬਾ ਜੁਝਾਰ ਸਿੰਘ ਜੀ, ਤਿੰਨ ਪਿਆਰੇ ਔਰ ਤਕਰੀਬਨ 40 ਜਿਹੜੇ ਸਿੱਖ ਹੈ ਉਹ ਸਤਿਗੁਰੂ ਜੀ ਦੇ ਇਸ ਹੁਕਮ ਦੇ ਨਾਲ ਇਸ ਮੈਦਾਨੇ ਜੰਗ ਦੇ ਵਿੱਚ, ਗੜ੍ਹੀ ਦੀ ਜੰਗ ਦੇ ਵਿੱਚ, ਇੱਕ ਤਰਫਾ ਜੰਗ ਦੇ ਵਿੱਚ ਸ਼ਹਾਦਤਾਂ ਪਾ ਕਰਕੇ ਸਤਿਗੁਰੂ ਜੀ ਦੇ ਪ੍ਰਵਾਨ ਹੁੰਦੇ ਆ। ਸੋ ਹਰ ਸਾਲ ਇਸ ਸਥਾਨ ਤੇ 6, 7, 8 ਪੋਹ ਨੂੰ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ, ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸ਼ਹੀਦੀ ਸਭਾ ਮਨਾਈ ਜਾਂਦੀ ਹੈ, ਜੋ ਇਸ ਵਾਰ 20, 21 ਔਰ 22 ਦਸੰਬਰ ਦੀ ਆ ਰਹੀ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨਾ ਹਾਂ ਕਿ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ 20, 21 ਔਰ 22 ਦਸੰਬਰ ਦੀ ਸ਼ਹੀਦੀ ਸਭਾ ਦੇ ਸਮਾਗਮਾਂ ਦੇ ਵਿੱਚ ਇਸ ਸਥਾਨ ਤੇ ਲਿਆ ਕਰਕੇ ਨਮਸਕਾਰ ਕਰਾਈਏ। ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਸ ਮਹਾਨ ਵਿਰਸੇ ਦੇ ਮਾਲਕ ਹਾਂ। ਸਾਨੂੰ ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਨੇ ਜੋ ਪੂਰਨੇ ਪਾ ਕੇ ਦਿੱਤੇ ਨੇ, ਅਸੀਂ ਉਹਦੇ ਮੁਤਾਬਕ ਆਪਣਾ ਜੀਵਨ ਜਿਉਣਾ ਹੈ। ਆਪਣੇ ਸਿੱਖੀ ਸਰੂਪ ਵਿੱਚ ਵਾਪਸ ਆਈਏ, ਨਸ਼ਿਆਂ ਤੋਂ ਗੁਰੇਜ਼ ਕਰੀਏ, ਸਤਿਗੁਰੂ ਜੀ ਦੇ ਸਿੱਖ ਬਣ ਕੇ ਉੱਚੇ ਜੀਵਨ, ਉੱਚੇ ਕਿਰਦਾਰ ਦੇ ਨਾਲ ਜੀ ਸਕੀਏ। ਆਪ ਸਭ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।